ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਤੇਜ਼ ਰਫ਼ਤਾਰ ਨੂੰ ਸਬਸਕ੍ਰਾਈਬ ਕਰੋ। ਤੁਸੀਂ ਦੇਖ ਰਹੇ ਹੋ Tez Raftaar TV। ਹੁਣ ਖਬਰ ਹੈ ਮੋਗਾ ਤੋਂ। ਮੋਗਾ ਜ਼ਿਲ੍ਹਾ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਸ ਆਪਰੇਸ਼ਨ ਦੌਰਾਨ ਮੋਗੇ ਦੇ ਕਈ ਇਲਾਕਿਆਂ ਵਿੱਚ ਛਾਪੇਮਾਰੀ ਕੀਤੀ ਗਈ ਤਾਂ ਜੋ ਨਸ਼ਾ ਤਸਕਰਾਂ ਨੂੰ ਨੱਥ ਪਾਈ ਜਾ ਸਕੇ। ਦੇਖੋ ਇਹ ਰਿਪੋਰਟ।
ਇਹ ਤਾਂ ਹੁਣ ਪਾੜਿਆ
ਜਨਾਬ।
ਆ ਕਰ ਲੋ ਚੈੱਕ ਕਰ ਲੋ।
ਪੌੜੀਆਂ 'ਚ ਹੀ ਮਿਲਿਆ।
ਦਲੀਲ ਬੰਦੇ ਨੂੰ ਜਮਾਂ।
ਹਾਂ, ਮਤਲਬ ਸੀਗਾ। ਆਹੋ।
ਮੈਂ ਵੇਂਦਾ ਕਈ ਵਾਰ।
ਇੱਧਰ ਅੰਡਰਗਰਾਉਂਡ ਕਮਰਾ ਮੋਰਚਾ ਬਣਾਇਆ ਹੋਇਆ। ਲਾਈਟ ਲੂਟ ਹੈ ਹੀ ਨਹੀਂ ਆ। ਪੁਲਿਸ ਨੇ ਖੰਗਾਲਿਆ ਚੱਪਾ ਚੱਪਾ। ਲਾਈਟ ਕੱਟੀ ਪਈ ਆ। ਹੈਗਾ ਬੈਠਾ, ਮੈਂ ਲੁਕ ਲੈਣਾ ਆ। ਇੱਥੇ ਜਗਾ ਲਓ, ਹੈ ਨਹੀਂ ਲਾਈਟ, ਪਾਵਰ ਕੱਟ ਆ।
ਤਿੰਨ ਕੋਕਰੋਚ ਇਹਦੇ ਚ।
ਹੈ ਹੈ ਸ਼ੀਰੂਕਾ।
ਸ਼ੀਰੂਕਾ। ਸ਼ੀਰੂਕਾ।
ਇਹਨਾਂ ਨੂੰ ਆਇਆ ਵੀ ਇਹਨਾਂ ਨੂੰ ਕਿਹੜਾ ਹੱਥ ਲਾਉਣਾ।
ਚੰਗੀ ਤਰ੍ਹਾਂ ਵੇਖੋ ਇਹਨਾਂ ਨੂੰ। ਚੱਲ ਕਿਤੇ ਵੀ ਆ, ਵੇਖ ਤਾਂ ਸਹੀ।
ਉੱਤੇ ਮੇਰੇ ਉਹ ਆ।
ਮੈਡੀਸਿਟੀ ਕੀ ਕਰਦਾ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਜਿੰਨੇ ਵੀ ਆਇਡੈਂਟੀਫਾਈਡ ਹੌਟਸਪੌਟਸ ਹੈਗੇ ਨੇ, ਉੱਥੇ ਪੁਲਿਸ ਵੱਲੋਂ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਉਹਦੇ ਤਹਿਤ ਹੀ ਅੱਜ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਚਾਰੇ ਜਿਹੜੀ ਮੋਗੇ ਦੀ ਸਬ ਡਿਵੀਜ਼ਨਸ ਹੈਗੀਆਂ ਨੇ, ਉੱਥੇ ਜਿੰਨੇ ਵੀ ਆਇਡੈਂਟੀਫਾਈਡ ਡਰੱਗਸ ਦੇ ਹੌਟਸਪੌਟਸ ਨੇ, ਜਿਹੜੇ ਵੀ ਸਪਲਾਇਰ ਹੈਗੇ ਜਾਂ ਪੈਡਲਰ ਹੈਗੇ ਜਿਹੜੇ ਆਇਡੈਂਟੀਫਾਈਡ ਨੇ, ਉੱਥੇ ਟਾਰਗੇਟਡ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ ਕਾਸੋ ਆਪਰੇਸ਼ਨ ਵੀ ਜਿਹੜੇ ਸ਼ੱਕੀ ਮੁਹੱਲੇ ਹੈਗੇ ਉੱਥੇ ਚਲਾਏ ਜਾ ਰਹੇ ਨੇ। ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਆਏ ਹਾਂ। ਇੱਥੇ ਮੋਗੇ ਜ਼ਿਲ੍ਹੇ ਦੇ ਸਾਰੇ ਅਫਸਰ ਜਿਹੜੇ ਨੇ ਉਹ ਵੀ ਅੱਜ ਇਹਦੇ ਵਿੱਚ ਇਨਵੋਲਵ ਨੇ ਤੋ ਤੇ ਨਾਲ ਢਾਈ ਸੌ ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਪੂਰੇ ਮੋਗੇ ਜ਼ਿਲ੍ਹੇ ਦੇ ਵਿੱਚ ਅੱਜ ਡਿਪਲੋਏ ਕੀਤੇ ਗਏ ਨੇ ਤੇ ਆ ਕਾਫੀ ਵੱਡੇ ਲੈਵਲ ਤੇ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਆ ਆਪਰੇਸ਼ਨ ਚੱਲ ਰਿਹਾ ਹੈ। ਉਹਦੇ ਤਹਿਤ ਹੀ ਅੱਜ ਅਸੀਂ ਮੋਗੇ ਦੇ ਵਿੱਚ ਵੀ ਕਰ ਰਹੇ ਹਾਂ ਤੇ ਇਹਦੇ ਤਹਿਤ ਸਾਨੂੰ ਰਿਕਵਰੀਆਂ ਵੀ ਹੋਈ ਹੈ। ਅਸੀਂ ਜਿਹੜੀ ਬਣਦੀ ਕਾਰਵਾਈ ਐਨਡੀਪੀਐਸ ਐਕਟ ਦੇ ਤਹਿਤ ਉਹ ਵੀ ਕਰ ਰਹੇ ਹਾਂ, ਜਿਹਦੀ ਸਾਰੀ ਡਿਟੇਲ ਇੱਕ ਵਾਰੀ ਸਾਡੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਅਸੀਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ।
ਕਿੱਥੇ ਕਿੱਥੇ ਕੀਤਾ ਗਿਆ ਜੀ ਆਪਰੇਸ਼ਨ?
ਇੱਥੇ ਕੀਤਾ ਗਿਆ ਹੈ ਜੀ ਆ ਸਿਟੀ ਸਾਊਥ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ। ਇਸ ਤੋਂ ਇਲਾਵਾ ਧਰਮਕੋਟ ਦੇ ਜਿਹੜੇ ਪਿੰਡ ਹੈਗੇ ਹੌਟਸਪੌਟਸ, ਉੱਥੇ ਕੀਤਾ ਜਾ ਰਿਹਾ ਹੈ, ਨਿਹਾਲ ਸਿੰਘ ਵਾਲਾ ਵੀ ਤੇ ਬਾਘਾ ਪੁਰਾਣਾ ਦੇ ਵਿੱਚ ਵੀ ਜਿਹੜੇ ਸ਼ਹਿਰ ਦੇ ਵਿੱਚ ਸਸਪੈਕਟਡ ਘਰ ਹੈਗੇ ਉੱਥੇ ਵੀ ਕੀਤਾ ਜਾ ਰਿਹਾ ਜੀ।
ਕੁਝ ਹਿਰਾਸਤ ਚ ਵੀ ਲਿੱਤੇ ਲੋਕ?
ਹਾਂਜੀ, ਅਸੀਂ ਕਈ ਬੰਦੇ ਜਿਹੜੇ ਨੇ ਉਹ ਡਿਟੇਨ ਕੀਤੇ ਹੈ। ਬਾਕੀ ਇਸ ਤੋਂ ਇਲਾਵਾ ਅਸੀਂ ਐਨਡੀਪੀਐਸ ਦੇ ਤਹਿਤ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਸਾਡੀ ਔਨਗੋਇੰਗ ਹੈਗੀ ਹੈ। ਸਾਨੂੰ ਰਿਕਵਰੀਆਂ ਵੀ ਹੋਈ ਹੈ। ਉਹ ਸਾਰਾ ਕੁਝ ਅਸੀਂ ਡਿਟੇਲ ਦੇ ਵਿੱਚ ਤੁਹਾਨੂੰ ਪ੍ਰੈਸ ਨੋਟ ਦੇ ਰਾਹੀਂ ਦੱਸ ਦੇਵਾਂਗੇ ਸਾਰੀ ਕਾਰਵਾਈ ਪੂਰੀ ਹੋਣ ਤੋਂ ਬਾਅਦ।